ਅੱਜ ਕੁੰਭੜਾ ਪਿੰਡ ਦੇ ਵਿੱਚ ਇੱਕ ਮਿਸਾਲੀ ਜਿਹੜਾ ਕਮਿਊਨਿਟੀ ਸੈਂਟਰ ਉਹ ਬਣਨ ਜਾ ਰਿਹਾ ਹੈ। 1 ਏਕੜ ਜਗ੍ਹਾ ਦੇ ਵਿੱਚ ਇਹ 100 ਫੁੱਟ ਬਾਈ 180 ਫੁੱਟ ਦਾ ਕਮਿਊਨਿਟੀ ਸੈਂਟਰ ਕਰੀਬ 2.5 ਕਰੋੜ ਰੁਪਏ ਦੀ ਲਾਗਤ ਦੇ ਨਾਲ ਇੱਕ ਸਾਲ ਦੇ ਵਿੱਚ ਬਣ ਕੇ ਇਹਨੇ ਤਿਆਰ ਹੋਣਾ ਹੈ। ਤੇ ਆਪਣੇ ਆਪ ਦੇ ਵਿੱਚ ਇੱਕ ਨਿਵੇਕਲਾ ਕਮਿਊਨਿਟੀ ਸੈਂਟਰ ਬਣਨਾ, ਕਿਉਂਕਿ ਬਾਕੀ ਕਿਸੇ ਪਿੰਡਾਂ ਦੇ ਵਿੱਚ ਐਦਾਂ ਦੇ ਕਮਿਊਨਿਟੀ ਸੈਂਟਰ ਨਹੀਂ ਬਣੇ ਹੋਏ। ਔਰ ਇਸ ਕਮਿਊਨਿਟੀ ਸੈਂਟਰ ਦੇ ਵਿੱਚ ਪਿੰਡ ਦੇ ਵੀ ਤੇ ਜਿਹੜੇ ਆਲੇ ਦੁਆਲੇ ਦੇ ਸ਼ਹਿਰ ਦੇ ਲੋਕ ਨੇ, ਉਹ ਆਪਣੇ ਪ੍ਰੋਗਰਾਮ, ਬੱਚਿਆਂ ਦੀਆਂ ਸ਼ਾਦੀਆਂ, ਵਿਆਹ, ਕੋਈ ਖੁਸ਼ੀ, ਕੋਈ ਗਮੀ, ਕੋਈ ਵੀ ਕਿਸੇ ਕਿਸਮ ਦੇ ਜਿਹੜੇ ਵੀ ਪ੍ਰੋਗਰਾਮ ਕਰਨੇ ਉਹ ਕਰ ਸਕਦੇ ਨੇ। ਤੇ ਇੱਕ ਬੜੀ ਵੱਡੀ ਸਹੂਲਤ ਆ ਜਿਹੜੀ ਇਹ ਇਸ ਪਿੰਡ ਨੂੰ ਮਿਲੀ ਆ, Punjab ਸਰਕਾਰ ਵੱਲੋਂ ਦਿੱਤੀ ਗਈ ਆ। ਤੇ ਮੈਂ ਸਾਰੇ ਪਿੰਡ ਵਾਸੀਆਂ ਨੂੰ ਤੇ ਜਿਹੜੇ ਆਲੇ ਦੁਆਲੇ ਦੇ ਇਲਾਕਾ ਨਿਵਾਸੀ ਨੇ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਦੇਖੋ, ਗੱਲ ਇਹ ਹੈ ਵੀ ਸਾਡੀ ਡਿਊਟੀ ਉਹ ਇਹ ਬਣਦੀ ਹੈ ਵੀ ਅਸੀਂ ਡਿਵੈਲਪਮੈਂਟ ਕਰੀਏ, ਹਰ ਗੱਲ ਦਾ ਧਿਆਨ ਰੱਖੀਏ, ਲੋਕਾਂ ਨੂੰ ਮੁੱਢਲੀਆਂ ਸਹੂਲਤਾਂ ਦਾ ਧਿਆਨ ਰੱਖੀਏ। ਤੇ ਉਸੇ ਕਰਕੇ ਸਰਕਾਰ ਬਣਾਈ ਗਈ ਆ ਤੇ ਉਸੇ ਆਸ ਦੇ ਨਾਲ ਬਣਾਈ ਗਈ ਆ। ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਜੋ ਲੋਕਾਂ ਨੇ ਇੱਛਾਵਾਂ ਤੇ ਆਸਾਵਾਂ ਰੱਖ ਕੇ ਸਾਨੂੰ ਬਣਾਇਆ ਸੀ, ਅਸੀਂ ਉਹਦੇ ਤੇ ਪੂਰੇ ਉਤਰ ਸਕੀਏ। ਦੇਖੋ, ਪਿਛਲੇ ਮਿਊਨਿਸਪਲ ਕਾਰਪੋਰੇਸ਼ਨ ਜਦੋਂ ਚੋਣਾਂ ਹੋਈਆਂ, ਮੈਂ ਇਹ ਸਮਝਦਾ ਵੀ ਮਿਊਨਿਸਪਲ ਜਿਹੜੇ ਆਪਣੇ ਮੋਹਾਲੀ ਸ਼ਹਿਰ ਸੀ, ਉਹਨਾਂ ਲੋਕਾਂ ਦਾ ਇੱਕ ਬਹੁਤ ਵੱਡਾ ਧੋਖਾ ਕੀਤਾ ਗਿਆ ਮੌਕੇ ਦੀ ਸਰਕਾਰ ਵੱਲੋਂ, ਮੌਕੇ ਦੇ ਨੁਮਾਇੰਦੇ ਵੱਲੋਂ। ਤੇ ਐਦਾਂ ਮਤਲਬ ਵਾਰਡਾਂ ਦੀ ਚੀਰ ਫਾੜ ਕੀਤੀ ਗਈ ਵੀ ਕੋਈ ਵਾਰਡ ਤਾਂ ਐਸਾ ਸੀ ਵੀ 3-3 ਕਿਲੋਮੀਟਰ, 4-4 ਕਿਲੋਮੀਟਰ ਵੀ ਲੰਮਾ ਵਾਰਡ ਬਣਾਇਆ ਗਿਆ, ਸਿਰਫ ਆਪਣੀ ਭਰਾ ਨੂੰ, ਆਪਣੇ ਰਿਸ਼ਤੇਦਾਰਾਂ ਨੂੰ ਅੱਗੇ ਲੈ ਕੇ ਆਉਣ ਵਾਸਤੇ। ਤੇ ਇਸ ਵਾਰੀ ਇਦਾਂ ਦਾ ਨਹੀਂ ਹੋਊਗਾ, ਬਕਾਇਦਾ ਤੌਰ ਤੇ ਵਾਰਡਬੰਦੀ ਹੋਊਗੀ, ਐਨ ਵਧੀਆ ਤਰੀਕੇ ਨਾਲ ਹੋਊਗੀ ਔਰ ਇਦਾਂ ਦੀ ਹੋਊਗੀ ਵੀ ਜਿੱਥੇ ਲੋਕਾਂ ਨੂੰ ਆਪਣੇ ਮਿਊਨਿਸਪਲ ਕੌਂਸਲ ਜਿਹੜਾ ਉਹਨਾਂ ਨੇ ਚੁਣਨਾ ਹੈ, ਉਹਦੇ ਘਰ ਤੱਕ ਪਹੁੰਚਣ ਲਈ 200, 400, 500, 600 ਮੀਟਰ, 700 ਮੀਟਰ ਤੋਂ ਵੱਧ ਨਾ ਜਾਣਾ ਪਵੇ। ਬਕਾਇਦਾ ਤੌਰ ਤੇ ਬਹੁਤ ਵਧੀਆ ਤਰੀਕੇ ਨਾਲ ਜਿਹੜੀ ਵਾਰਡਬੰਦੀ ਕਰਨ ਦੀ ਮੈਂ ਸਿਫਾਰਸ਼ ਹੈ ਜਿਹੜੀ ਉਹ ਸਰਕਾਰ ਨੂੰ ਕੀਤੀ ਹੈ ਤੇ ਕਰੂੰਗਾ। ਜਿੰਨੀਆਂ ਵੀ ਚੋਣਾਂ ਜਦੋਂ ਡਿਊ ਹੋਣੀਆਂ ਨੇ, ਜੇ ਮੋਹਾਲੀ ਦੀ ਵੀ ਉਦੋਂ ਡਿਊ ਆ ਤਾਂ ਮੋਹਾਲੀ ਦੀਆਂ ਵੀ ਚੋਣਾਂ ਹੋਣੀਆਂ ਹੋਣੀਆਂ ਨੇ ਔਰ ਚੋਣਾਂ ਵੀ ਟਾਈਮ ਸਿਰ ਹੋਣੀਆਂ ਨੇ। ਮੈਨੂੰ ਲੱਗਦਾ ਵੀ ਜਿੱਦਾਂ ਸਰਕਾਰ ਨੇ ਸਾਰਾ ਪ੍ਰੋਗਰਾਮ ਤੈਅ ਕੀਤਾ ਹੋਇਆ, ਐਨ ਟਾਈਮ ਸਿਰ ਚੋਣਾਂ ਹੋ ਜਾਣੀਆਂ ਨੇ। ਔਰ ਜਿਹੜੀ ਲਿਮਟ ਉਹ ਵੀ ਮੇਰਾ ਖਿਆਲ ਹੈ ਵੀ ਨੋਟੀਫਿਕੇਸ਼ਨ 5-7, 10 ਦਿਨ ਤੱਕ ਹੋ ਜਾਣੀ ਤੇ ਉਹ ਤੋਂ ਬਾਅਦ ਵਾਰਡਬੰਦੀ ਹੋ ਜੂਗੀ ਨਵੇਂ ਸਿਰੇ ਤੋਂ, ਤੇ ਨਾਲ ਹੀ ਮੇਰਾ ਖਿਆਲ ਹੈ ਜਿਹੜੀ ਫਰਵਰੀ ਮਾਰਚ ਦੇ ਵਿੱਚ ਚੋਣਾਂ ਹੋਣੀ ਹੈ, ਉਹਦੇ ਵਿੱਚ ਮਿਊਨਿਸਪਲ ਕੌਂਸਲ ਕਾਰਪੋਰੇਸ਼ਨ ਦਾ ਵੀ ਨਾਂ ਵਿੱਚ ਹੋਊਗਾ।